ਆ ਵੀ ਰਹਿੰਦੀ ਅਜੇ ਤੇ ਝਾੜ ਕੇ ਤੇ ਫਿਰ ਇਹ ਖਲਾਰਾ ਪੈ ਜਾਂਦਾ ਓਏ। ਜਨਾਨੀਆਂ ਦੇ ਕੰਮ ਜਨਾਨੀਆਂ ਹੀ ਜਾਣਦੀਆਂ, ਸਾਡੇ ਵਰਗੇ ਕੋਲ ਹੁੰਦਾ ਹੀ ਨਹੀਂ। ਅਸੀਂ ਤੇ ਬੰਦੇ ਤੇ ਅਸੀਂ ਐਵੇਂ ਕਹਿ ਹੀ ਦਿੰਦੇ ਉਹਨਾਂ ਨੂੰ। ਏਦਾਂ ਕਰਦਾ, ਇਹ ਤੇ ਭਾਂਡੇ ਮਾਂਜਣ ਵਾਲੇ ਆ, ਥਾਂ ਹੂੰਝਣ ਵਾਲਾ, ਤੇ ਕੁੜੀ ਨੂੰ ਫੋਨ ਕਰਦਾ ਵਾਂ। ਏਦਾਂ ਨਹੀਂ ਗੱਲ ਬਣਨੀ। ਕੁੜੀ ਨੂੰ ਫੋਨ ਕਰਦਾ, ਮੇਰਾ ਲੱਕ ਵੀ ਥੱਕ ਗਿਆ ਇੰਨਾ ਕੁ ਕੰਮ ਕੀਤਾ ਤੇ। ਇਹ ਪਤਾ ਨਹੀਂ ਕਿੱਦਾਂ ਕਰੀ ਜਾਂਦੀਆਂ ਸਾਰਾ ਦਿਨ ਹੀ ਕੰਮ। ਧੰਨ ਵਾ ਬਈ, ਧੰਨ ਵਾ।
ਰਾਜਵਿੰਦਰ ਵੀ ਉਹ ਪਰਸੋਂ ਦੀ ਗਈ ਆ ਵੀ ਦੱਸ ਹੁਣ ਤੂੰ ਆ ਜਾ, ਆ ਜਾ ਘਰ ਨੂੰ, ਕਿ ਹੁਣ ਜੀ ਤੇ ਮੇਰਾ ਆਪਣਾ ਨਹੀਂ ਲੱਗਣ ਡਿਆ। ਕੰਮ ਤੇ ਚੱਲ ਮੈਂ ਕਰ ਹੀ ਲੈਨੀ, ਮੰਮੀ ਵੀ ਕਰਾ ਦਿੰਦੀ ਨਾਲ। ਇੱਕ ਗੱਲ ਹੀ, ਰਾਜਵਿੰਦਰ ਇੱਥੇ ਹੁੰਦੀ ਸੀ, ਮੈਂ ਕਦੀ ਝਾੜੂ ਨਹੀਂ ਸੀ ਲਾਇਆ। ਉਦਣ ਦਾ ਮੈਨੂੰ ਝਾੜੂ ਲਾਉਣਾ ਪੈਣ ਡਿਆ ਵਾ। ਦੋਵੇਂ ਜਣੀਆਂ ਦੁੱਖ ਸੁੱਖ ਤੇ ਕਈ ਫੋਲਦੀਆਂ ਸੀ ਨਾ ਆਪਾਂ ਰਲ ਮਿਲ ਕੇ। ਹਾਣ ਨੂੰ ਹਾਣ ਹੀ ਪਿਆਰਾ ਹੁੰਦਾ ਵਾ। ਮੰਮੀ ਨੂੰ ਕਹਿੰਨੀ ਆ ਵੀ ਉਹਨੂੰ ਕਰ ਫੋਨ ਵੀ ਆ ਜਾ ਹੁਣ, ਬਥੇਰੇ ਦਿਨ ਰਹਿ ਲਿਆ, ਫੇਰ ਚੱਲ ਜੀਂ। ਹੁਣ ਇੱਕੋ ਵਾਰੀ ਕਾਲ ਕੱਢ ਕੇ ਆਉਣਾ ਵਾ। ਮੰਮੀ ਮੈਨੂੰ ਕਹਿੰਦੀ ਵੀ ਸੀ ਚੱਲ ਜਾ ਨਾਲ, ਐਵੇਂ ਗਲਤੀ ਕਰ ਲਈ ਮੈਂ। ਚੱਲ ਜਾਣਾ ਸੀ ਸਗੋਂ ਰਾਜਵਿੰਦਰ ਦੇ ਨਾਲ, ਦੋਵੇਂ ਰਲ ਮਿਲ ਕੇ ਗੱਲਾਂ ਬਾਤਾਂ ਮਾਰਦੀਆਂ ਤੇ ਛੇਤੀ ਤੇ ਆ ਜਾਣਾ ਸੀ ਉਹਨੇ। ਮੰਮੀ ਕੋ ਕਹਿ ਕੇ ਇਹਨਾਂ ਨੂੰ ਫੋਨ ਕਰਾਉਣੀ ਆ।
ਆਪ ਫੋਨ ਫੜ ਕੇ ਬੈਠਾ ਵਾਂ ਇੱਥੇ। ਤੂੰ ਕਿਹਨੂੰ ਪੁੱਛ ਕੇ ਗੱਡੀ ਦਿੱਤੀ ਓ, ਪਹਿਲਾਂ ਮੈਨੂੰ ਇਹ ਦੱਸ।
ਤੇ ਮੰਮੀ, ਫੇਰ ਕੀ ਆ ਜੇ ਉਹ ਲੈ ਗਏ ਆ ਤੇ?
ਨਾ ਅੱਗੇ ਜਿਹਨੂੰ ਦਿੱਤੀ ਉਹਨੇ ਵੀ ਸਾਰੀ ਭੰਨ ਕੇ ਗਾੜੀ ਤੇ ਫੜਾਤੀ, ਉਹਦੇ ਹਜੇ ਡੈਂਟ ਕੱਢਣ ਵਾਲੇ ਪਏ ਸੀ, ਤੂੰ ਫੇਰ ਫੜਾਤੀ ਆ।
ਉਹ ਕਿਤੇ ਨਹੀਂ ਕੋਹ ਚੱਲਿਆ ਗੱਡੀ ਨੂੰ, ਉਹਨੇ ਲਿਆ ਦੇਣੀ ਸ਼ਾਮਾਂ ਤੱਕ।
ਪੁੱਤ, ਆਪ ਕਮਾਈ ਕਰੂੰਗਾ ਨਾ, ਪਤਾ ਤੈਨੂੰ ਫੇਰ ਲੱਗਣਾ ਵਾ, ਫੇਰ ਦੁੱਖ ਲੱਗਣਾ ਵਾ ਕਿਸੇ ਨੂੰ ਚੀਜ਼ ਕਿੱਦਾਂ ਦੇਈਦੀ ਆ। ਹੁਣ ਪਿਓ ਦੀ ਕਮਾਈ ਦੇ ਆ ਨਾ, ਜਦੋਂ ਮਰਜ਼ੀ ਚੀਜ਼ਾਂ ਨੂੰ ਫੜਾ ਦਿੰਨਾ ਵਾ। ਬੁਲਟ ਵੀ ਮੈਂ ਇਸੇ ਦੁੱਖੋਂ ਵੇਚਿਆ ਸੀ, ਜਿਹਨੂੰ ਮਰਜ਼ੀ ਫੜਾ ਦਿੰਨਾ ਸੀ, ਉਹਨੂੰ ਖਟਾਰਾ ਕਰ ਛੜਿਆ ਸੀ ਤੂੰ।
ਉਹ ਮੰਮੀ, ਕੁਛ ਨਹੀਂ ਹੋ ਚੱਲਿਆ, ਤੁਸੀਂ ਗੱਲਾਂ ਦਾ ਓਦਾਂ ਕੜਾਹ ਜ਼ਿਆਦਾ ਬਣਾ ਲੈਂਦੇ ਜੇ। ਹੁਣ ਮੈਂ ਹੀ ਲੱਭਦਾ ਤੁਹਾਨੂੰ ਗੱਲਾਂ ਬਾਤਾਂ ਸੁਣਾਉਣ ਨੂੰ?
ਤੇ ਹੋਰ ਕਿਹਨੂੰ ਸੁਣਾਵਾਂ? ਤੈਨੂੰ ਨਹੀਂ ਸੁਣਾਉਣਾ, ਤੂੰ ਹੀ ਨਿਕੰਮਾ ਟੱਕਰਿਆ ਮੈਨੂੰ।
ਆਹ, 3 ਦਿਨ ਹੋ ਗਏ ਉਹਨੂੰ ਗਈ ਨੂੰ ਘਰੋਂ।
ਕਿੱਥੇ ਗਈ ਉਹ ਘਰੋਂ? ਮੈਂ ਆਪ ਘਲਾਈ ਆ, ਸੂਟ ਸੀਣ ਵਾਲੇ ਸੀ ਤੇਰੀਆਂ ਮਾਮੀਆਂ ਦੇ।
ਆਪ ਘਲਾਈ ਆ, ਇੱਥੇ ਕਿੱਡੀ ਉਹ ਅੱਗੇ ਆਈ ਆ, ਇੰਟਰਨੈਸ਼ਨਲ ਟੇਲਰ ਬਣਾਈ ਉਹ।
ਟੇਲਰ ਹੈਗੀ ਆ, ਤੇਰੇ ਵਾਂਗੂ ਨਿਕੰਮੀ ਤੇ ਨਹੀਂ ਨਾ, ਸਾਰੀ ਦਿਹਾੜੀ ਪੈਂਟ ਜਿਹੀ ਕੱਸ ਕੇ ਤੇ ਅੰਦਰ ਲੰਮਾ ਪਿਆ ਰਹਿਣਾ। ਕੋਈ ਤੂੰ ਵੀ ਕੰਮ ਧੰਦਾ ਕਰ ਲਿਆ ਕਰ।
ਕਰ ਲੂੰਗਾ ਕੰਮ ਧੰਦਾ ਵੀ, ਮੈਨੂੰ ਦਿਖਦਾ ਵਾ ਵੀ ਮੇਰਾ ਘਰ ਵੱਖਰਾ ਹੋ ਗਿਆ, ਤਾਂ ਹੀ ਤੇ ਰੜਕਣ ਲੱਗ ਪਿਆ ਵਾ ਤੁਹਾਨੂੰ।
ਕੀ ਤੇਰਾ ਘਰ ਵੱਖਰਾ ਹੋ ਗਿਆ?
ਵੀ ਵਿਆਹਿਆ ਗਿਆ ਜਦੋਂ ਦਾ, ਇਹੋ ਹੀ ਗੱਲਾਂ ਬਾਤ, ਤੂੰ ਕੋਈ ਕੰਮ ਨਹੀਂ ਕਰਦਾ, ਤੂੰ ਕੋਈ ਕਾਰ ਨਹੀਂ ਕਰਦਾ। ਲਾਓ 10-12 ਲੱਖ ਰੁਪਈਆ ਮੈਨੂੰ ਬਾਹਰ ਭੇਜ ਦਿਓ।
ਅੱਛਾ, ਹੁਣ ਤੇ 10-12 ਲੱਖ ਕੁਛ ਕੀਤਾ ਈ, ਪੜ੍ਹਿਆ ਈ? 12ਵੀਂ ਤੇ ਤੈਨੂੰ ਸਿਫਾਰਸ਼ੀ ਪਾਸ ਕਰਾਇਆ ਸੀ ਮੈਂ।
ਸੰਗ ਕਰ ਥੋੜੀ ਬਹੁਤੀ।
ਗੱਲ ਤੇ ਇਹੋ ਕਹੋ ਹਾਂ ਵੀ ਸਾਡੇ ਕੋਲ ਪੈਸੇ ਹੈ ਨਹੀਂ ਆ ਤੇਰੇ ਲਈ। ਹਾਂ।
ਪੈਸੇ ਹੈਗੇ ਤੇ ਜਾਣਾ ਕਿੱਦਾਂ ਈ ਓ? ਦੱਸ ਦੇ ਹੁਣ ਮੈਨੂੰ।
ਕਿਉਂ?
ਕਿੱਦਾਂ ਜਾਣਾ ਈ?
ਮੁੰਡੇ ਨਹੀਂ ਜਾਂਦੇ ਦੂਜੇ ਬਾਹਰ?
ਕਿੱਦਾਂ ਜਾਂਦੇ? ਉਹ ਡੋਂਕੀਆਂ ਡੰਕੀਆਂ ਲਾ ਕੇ ਜਾਂਦੇ ਈ।
ਕਿਤੇ ਨਹੀਂ ਡੌਂਕੀਆਂ ਲਾ ਕੇ ਜਾਂਦੇ।
ਮੈਂ ਤੇ ਅੱਗੇ ਤੇਰੇ ਮੂੰਹ ਵੱਲ ਵੇਹਨੀ ਆ।
ਚੱਲ ਜੇ 12 ਨਹੀਂ ਲਾਉਣਾ ਤੇ 20 ਲਾ ਦੋ, ਸੁੱਖ ਨੂੰ ਪੜ੍ਹਾ ਲੈਨੇ ਨਾਲ, ਆਈਲੈਟਸ ਕਰਾ ਲੈਨੇ, ਇਹਨੇ ਲੈ ਜਾਣਾ ਮੈਨੂੰ ਨਾਲ, ਨਾਲੇ ਚੰਗੇ ਮੁਲਕ ਚੱਲ ਜਾਂਗੇ।
ਆਹੋ, ਮੈਂ ਤੇਰੇ ਮਗਰੋਂ ਡੰਡੇ ਜੂ ਵਜਾਉਣੇ ਆ। ਹੁਣ ਪਹਿਲਾਂ ਤੇਰੇ ਵਿਆਹ ਤੇ ਇੰਨੇ ਪੈਸੇ ਲਾਏ, ਹੁਣ ਤੇਰੇ ਤੇ ਲਾਵਾਂ ਜਾਂ ਵਹੁਟੀ ਤੇਰੀ ਤੇ ਲਾਵਾਂ, ਤੇ ਫਿਰ ਮੈਂ ਮਗਰੋਂ ਕਿਹਦੇ ਮੂੰਹ ਵੱਲ ਵੇਖਣਾ? ਕੁੜੀ ਤੇ ਮੈਂ ਵਿਆਹ ਦੇਣੀ ਆ, ਕੁੜੀ ਕਿਹੜੀ ਮੇਰੇ ਕੋਲ ਬੈਠੀ ਰਹਿਣੀ ਆ?
ਤੇ ਮੰਮੀ ਜੇ ਲਾਓਗੇ ਤੇ ਮੈਂ ਭੇਜੂੰਗਾ ਹੀ ਕਮਾ ਕੇ।
ਪੈਸਿਆਂ ਕੱਲੇ ਨੂੰ ਮੈਂ ਕੀ ਕਰਨਾ ਵਾ? ਜੇ ਮੇਰੇ ਲਾਗੇ ਨਾ ਕੋਈ ਹੋਇਆ, ਮੈਂ ਕੰਧਾਂ ਨਾਲ ਗੱਲਾਂ ਕਰਿਆ ਕਰਨੀਆਂ ਵਾ?
ਚੱਲ ਹਲੇ ਤੁਹਾਡੇ ਲਾਗੇ ਰਾਜਵਿੰਦਰ, ਉਹ 2 ਸਾਲਾਂ ਤੱਕ ਮੈਂ ਲੈ ਜਾਊਂ ਤੁਹਾਨੂੰ ਵੀ ਬਾਹਰ।
ਆਹੋ, ਬਾਹਰ ਤੇ ਤੂੰ ਮੈਨੂੰ ਬੜਾ ਖੜਦਾ ਵਾ। ਜਿੰਨਾ ਕੁ ਤੁਹਾਡਾ ਪਿਓ ਮੈਨੂੰ ਲੈ ਗਿਆ ਸੀ, ਉਹ ਹਜੇ ਤੱਕ ਮੈਨੂੰ ਕਹਿੰਦਾ, "ਬਣਾਉਣਾ ਕੰਮ, ਬਣਾਉਣਾ ਕੰਮ।" ਉਹ ਤੇ ਆਪ ਡੋਂਕੀਆਂ ਲਾ ਕੇ ਗਿਆ ਸੀ ਤੇ ਮੇਰਾ ਕੰਮ ਹਜੇ ਤੱਕ ਆਪ ਨਹੀਂ ਪੱਕਾ ਹੋਇਆ। ਇਹੋ ਸੋਚਦਾ ਰਿਹਾ ਨਿਆਣੇ ਵਿਆਹੇ ਜਾਣ, ਫੇਰ ਮੈਂ ਆਊਂਗਾ।
ਤੇ ਮੰਮੀ ਜਿਹੜੀ ਕਮਾਈ ਕੀਤੀ ਆ, ਕਿਹਦੇ ਲਈ ਕੀਤੀ? ਸਾਡੇ ਲਈ ਕੀਤੀ ਆ ਨਾ।
ਤੇ ਤੁਹਾਡੇ ਲਈ ਕੀਤੀ ਤੇ ਤੁਹਾਨੂੰ ਬਾਹਰ ਕਿੱਦਾਂ ਘੱਲਾ ਦਾਂ? ਮੁੜ ਕੇ ਤੁਹਾਡੇ ਉੱਥੇ ਬਾਲ ਬੱਚੇ ਹੋ ਜਾਣੇ, ਫੇਰ ਤੁਸੀਂ ਕਹਿਣਾ ਵਾ, "ਮੇਰੇ ਆਣ ਕੇ ਨਿਆਣੇ ਸਾਂਭ ਦੋ।" ਮੈਂ ਇਸੇ ਕੰਮ ਤੇ ਰਹੂੰਗੀ ਕਿ ਇੱਥੇ ਰਹੋ ਅਰਮਾਨ ਨਾਲ, ਕਮਾਈ ਧਮਾਈ ਕਰੋ, ਪੈਲੀ ਬੰਨਾ ਹੈਗਾ ਨਾ ਵਾਧੂ। ਬਾਹਰ ਜਾ ਕੇ ਤੁਸੀਂ ਕਿਹੜੇ ਇੱਥੇ ਰੰਗ ਲਾ ਦੇਣੇ ਆ?
ਤੇ ਫਿਰ ਪੈਲੀ ਦਾ ਤੇ ਮੈਂ ਕਰਨ ਹੀ ਡਿਆ ਵਾਂ। ਆਹੋ।
ਬਹੁਤ ਤੂੰ ਕਰਦਾ, ਸਾਰੀ ਦਿਹਾੜੀ ਪੈਂਟ ਜੀ ਕੱਸ ਕੇ ਅੰਦਰ ਬੈਠਾ ਰਹਿਣਾ, ਕਰਦਾ ਵਾ ਤੂੰ। ਐਵੇਂ ਝੂਠ ਬੋਲੀ, ਮਾਂ ਤੇ ਝੂਠ।
ਚਾਦਰਾ ਲਿਆ ਦੋ ਇੱਕ, ਮੈਂ ਉੱਥੇ ਵੱਟਾਂ ਤੇ ਪਾ ਬੰਨ੍ਹ ਕੇ ਨਾ ਚਾਦਰਾ ਮੋਢੇ ਤੇ ਕਹੀ ਰੱਖ ਕੇ ਓਦਾਂ ਤੁਰੀ ਫਿਰਿਆ ਕਰੂੰਗਾ।
ਤੇ ਓਦਾਂ ਹੀ ਤੁਰੀ ਫਿਰਦਾ ਵਾ, ਅੱਗੇ ਕਿਹੜਾ ਤੂੰ ਬਹੁਤ ਕੰਮ ਕਰਨ ਡਿਆ ਵਾ।
ਆ ਭਰਾਵਾ, ਆ ਵੇ ਹੱਥ ਜੋੜੇ।
ਹੁਣ ਇਹ ਵੀ ਵੱਟਾਂ ਤੇ ਤੁਰਿਆ ਫਿਰੇਂਗਾ, ਓਦਾਂ ਗਲੀਆਂ 'ਚ ਤੁਰਿਆ ਫਿਰਦਾ ਵਾ।
ਗੱਲ ਗੱਡੀ ਦੀ ਸੀ, ਉਹ ਵੀ ਜੇ ਸਾਡੇ ਘਰ ਹੈਗੀ ਆ ਤੇ ਕਿਸੇ ਕੋਈ ਲੈ ਗਿਆ ਵਾ, ਜੇ ਨਾ ਹੁੰਦੀ ਤੇ ਕਿੰਨੇ ਖੜਨੀ? ਕਿੱਦਾਂ ਸਰ ਗਿਆ ਚੱਲ ਇੰਨੇ ਨਾਲ ਹੀ।
ਆਹੋ, ਤੂੰ ਲੈਂਡਲਾਰਡ ਜੂ ਬਣਿਆ ਵਾ। ਜੇ ਹੁਣ ਕੋਈ ਵੀ ਡੈਂਟ ਪੈ ਗਿਆ ਨਾ, ਤੇ ਤੇਰੇ ਸਰੀਰ ਨੂੰ ਡੈਂਟ ਪੈਣਗੇ, ਵੇਖੀਂ ਸਹੀ। ਤੇ ਕਢਾ ਕੇ ਲਿਆਈਂ, ਮੇਰੇ ਕੋਲ ਨਹੀਂ ਇੰਨੇ ਪੈਸੇ ਹੈਗੇ ਨਾਲੇ। ਕਿੱਡਾ ਤੂੰ ਸ਼ਰਮ ਲਾਈ ਆ।
ਆ ਜਾਓ, ਬੂਹਾ ਬੰਦ ਕਰੋ।
ਮੇਰੀ ਗੱਲ ਸੁਣ, ਉੱਠ ਕੇ ਤੇ ਕੋਈ ਕੰਮ ਕਰ ਲੈ, ਜ਼ਰੂਰ ਉਹਨੂੰ ਦਿਖਾ ਲੈਣਾ ਵਾ ਵੀ ਮੈਂ ਵਿਹਲਾ ਬੈਠਾ ਰਹਿਣਾ।
ਜੋ ਦਿਲ ਕੀਤਾ ਮੈਂ ਕਰ ਲੂੰਗਾ, ਐਵੇਂ ਮੰਮੀ ਸਿਰ ਖਾਧਾ ਵਾ, ਜਾਓ, ਚੱਲ ਜਾਓ ਇੱਥੋਂ।
ਬੜਾ ਮੈਂ ਤੇਰੀ ਕਰਤੂਤ ਦਾ ਹੀ।
ਹੈਲੋ।
ਹਾਂ ਪੁੱਤ।
ਹਾਂ ਡੈਡੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਮੇਰਾ ਪੁੱਤ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਆ ਪੁੱਤ, ਬਹੁਤ ਵਧੀਆ। ਮਨਜੀਤ ਦਾ ਕੀ ਹਾਲ ਆ?
ਹਾਂਜੀ ਡੈਡੀ ਜੀ, ਉਹ ਵੀ ਠੀਕ ਨੇ।
ਮੰਮੀ ਤੇਰੀ, ਰਾਜਵਿੰਦਰ?
ਹਾਂਜੀ, ਸਭ ਵਧੀਆ, ਠੀਕ ਠਾਕ ਹੈ।
ਅੱਛਾ, ਚੱਲ ਠੀਕ ਠਾਕ ਚਾਹੀਦਾ, ਮਾਲਕ ਤੈਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਤੇ ਪੁੱਤ, ਮੰਮੀ ਤੇਰੀ ਕੱਲ ਦੀ ਗਈ ਆ ਤੇ ਤੂੰ ਦੱਸਿਆ ਹੀ ਕੁਛ ਨਹੀਂ ਨਾ।
ਮੇਰੀ ਮੰਮੀ ਨਾਲ ਹੋ ਗਈ ਸੀ ਗੱਲ, ਕਹਿੰਦੇ ਜਦੋਂ ਤੁਰਨ ਲੱਗੇ ਮੈਨੂੰ ਕਰਤਾ ਸੀ ਫੋਨ ਮੰਮੀ।
ਆ ਤੇ ਤੁਸੀਂ ਆਖਿਆ ਸੀ ਤੁਹਾਨੂੰ ਵੀ ਆ ਜੀਂ, ਤੇ ਨਾ ਕੋਈ ਦੱਸਿਆ ਹੀ ਆਉਣ ਬਾਰੇ।
ਡੈਡੀ ਜੀ, ਮੈਂ ਨਾ ਮੰਮੀ ਨਾਲ ਕੀਤੀ ਸੀ ਗੱਲ। ਹਾਂ। ਮੰਮੀ ਕਹਿੰਦੇ ਵੀ ਫਿਰ ਘਰ ਵੀ ਹਜੇ ਨਵੀਂ ਸਵੀਂ ਆ, ਕੋਈ ਨਾ ਕੋਈ ਆ ਜਾਂਦਾ ਵਾ, ਤੇ ਫਿਰ ਮੈਂ ਕਿਸੇ ਨੂੰ ਕੀ ਜਵਾਬ ਦਊਂਗੀ? ਉਹਨਾਂ ਨੇ ਕਹਿਣਾ ਵੀ ਇਹ ਪਤਾ ਨਹੀਂ ਕੀ ਗੱਲ ਹੋਈ, ਇਹਨਾਂ ਚ ਅਣਬਣ ਹੋ ਗਈ ਜਿਹੜੀ ਇਹਨੇ ਨੂੰਹ ਘਰੋਂ ਕੱਢਤੀ ਹੈ ਹੁਣੇ।
ਨਹੀਂ ਪੁੱਤ, ਏਦਾਂ ਦੀ ਥੋੜੀ ਗੱਲ ਹੁੰਦੀ ਆ, ਲੋਕਾਂ ਦੇ ਥੋੜਾ ਮੂੰਹ ਫੜ ਲੈਣੇ ਹੁੰਦੇ, ਲੋਕ ਤੇ ਜੋ ਮਰਜ਼ੀ ਕਹਿਣ।
ਪਰ ਇਹ ਆ ਵੀ ਚੱਲ
ਵੇਖਣ ਵਾਲਾ ਕੋਈ ਨਾ ਕੋਈ ਆਂਢ ਗੁਆਂਢ ਆ ਜਾਂਦਾ, ਤੇ ਹੁਣ ਤੈਨੂੰ ਹੀ ਵੇਖਣ ਆਉਣਾ ਵਾ।
ਉਹ ਤਾਂ ਇੱਥੇ ਮੇਰਾ ਰੋਟੀ ਦਾ ਬੜਾ ਮੁਸ਼ਕਲ ਹੋਇਆ ਸੀ, ਰੋਟੀਆਂ ਪਕਾਈਆਂ ਹੀ ਉਹ ਲਾਹੀਆਂ ਮੈਂ ਤੇ ਥੱਕ ਗਿਆ ਖਲੋਤਾ ਹੀ ਉੱਥੇ।
ਚਾਚੀ ਹੁਣਾਂ ਨੇ ਨੀ ਲਾਗੋਂ ਰੋਟੀ ਦਿੱਤੀ ਤੁਹਾਨੂੰ?
ਉਹ ਤਾਂ ਨਹੀਂ, ਮੈਂ ਆਖਿਆ ਹੀ ਨਹੀਂ ਫਿਰ। ਮੈਨੂੰ ਇਹ ਆਸ ਸੀ ਵੀ ਚੱਲ ਤੂੰ ਆ ਜਾਣਾ, ਮੰਮੀ ਤੇਰੀ ਨੇ ਘਲਾ ਦੇਣਾ ਵਾ ਤੈਨੂੰ।
ਮੰਮੀ ਤੇ ਕਹਿੰਦੇ ਸੀ ਵੀ ਮੈਂ ਚਾਚੀ ਹੁਣਾਂ ਨੂੰ ਕਹਿ ਜਾਂਦੀ ਆ ਲਾਗੇ ਤੇ ਭਾਬੀ ਹੁਣਾਂ ਨੂੰ ਵੀ ਦੋਵਾਂ ਘਰਾਂ 'ਚ ਵੀ ਕੋਈ ਜਣਾ ਫੜਾ ਦਿਆ ਕਰੂਗਾ।
ਮੈਂ ਇਹਨੂੰ ਤੇਰੀ ਮੰਮੀ ਨੂੰ ਆਖਿਆ ਸੀ ਵੀ ਚੱਲ ਨਾ ਆਖੀਂ ਕਿਸੇ ਨੂੰ, ਵੀ ਚੱਲ ਸੁੱਖ ਨੇ ਆ ਜਾਣਾ ਵਾ ਤੇ ਨਾਲ ਮਨਜੀਤ ਨੇ ਆ ਜਾਣਾ ਤੇ ਚੱਲ ਨਾ ਆਖੀਂ, ਕੋਈ ਨਹੀਂ।
ਮੈਂ ਤੇ ਮੰਮੀ ਨੂੰ ਦੱਸਿਆ ਸੀ ਵੀ ਮੰਮੀ ਏਦਾਂ ਮੈਂ ਆਪਣੀ ਮੰਮੀ ਨਾਲ ਗੱਲ ਕੀਤੀ ਤੇ ਮੰਮੀ ਕਹਿੰਦੀ ਚੱਲ ਕੋਈ ਗੱਲ ਨਹੀਂ। ਹਾਂ। ਕੋਈ ਨਹੀਂ, ਮੈਂ ਕਹਿ ਦੂੰਗੀ, ਚੱਲ ਬਾਅਦ ਵਿੱਚ ਆ ਜੀਂ ਤੇ ਮੈਨੂੰ 10 ਕੁ ਦਿਨ ਲੱਗਣੇ ਹੀ ਆ, ਇੱਕ ਦੋ ਦਿਨ ਫੇਰ ਆ ਜੀਂ। ਜਾਂ ਏਦਾਂ ਕਰੂੰ ਡੈਡੀ ਜੀ, ਸਾਰ ਦਿਹਾੜੀ ਆ ਜਾਊਂਗੀ ਫਿਰ ਮੈਂ। ਮੰਮੀ ਨਹੀਂ ਆਉਣ ਦਿੰਦੇ ਹੁਣ, ਫਿਰ ਮੈਂ ਕੀ ਕਰਾਂ?
ਚੱਲ ਪੁੱਤ ਏਦਾਂ ਕਰੀਂ ਫਿਰ ਤੂੰ, ਜੋ ਫਿਰ ਮੰਮੀ ਤੇਰੀ ਆਂਦੀ ਓਦਾਂ ਕਰੀਂ, ਸਾਰ ਦਿਹਾੜੀ ਵੀ ਫਿਰ ਕੀ ਆਉਣਾ ਇੱਕ ਦਿਨ ਵਾਸਤੇ।
ਹਾਂਜੀ।
ਤੇ ਜਦੋਂ ਛੁੱਟੀ ਤੈਨੂੰ ਦੇਣਗੇ ਤੇ ਫਿਰ ਤੂੰ ਉਦੋਂ ਹੀ ਆਵੀਂ। ਚੱਲ ਕੋਈ ਨਹੀਂ, ਮੈਂ ਨਾ ਹੋਊਗਾ ਤੇ ਮੈਂ ਸਾਰਦਾ ਫਿਰ ਏਦਾਂ ਹੀ।
ਨਹੀਂ ਨਾ ਤੁਸੀਂ, ਮੈਂ ਚਾਚੀ ਨੂੰ ਕਰਦਾ ਫੋਨ, ਹੈਗਾ ਮੇਰੇ ਕੋਲ ਨੰਬਰ।
ਨਹੀਂ ਨਹੀਂ, ਰਹਿਣ ਦੇ, ਕੋਈ ਨਹੀਂ, ਮੈਂ ਲਾਹ ਲਿਆ ਕਰਨੀ ਆ, ਰੋਟੀ ਪਕਾ ਲਿਆ ਕਰਨੀ, ਮੈਂ ਇਕੱਲੇ ਦੀ ਰੋਟੀ ਆ, ਫਿਰ ਬਣਾ ਲਿਆ ਕਰੂੰਗਾ ਮੈਂ। ਤੇ ਨਾ ਹੋਊਗਾ ਤੇ
ਡੈਡੀ ਜੀ, ਪਹਿਲੋਂ ਧੀਆਂ ਏਦਾਂ ਆ ਜਾਂਦੀਆਂ, ਫਿਰ ਬਾਅਦ ਚ ਸਹੁਰਿਆਂ ਕੋਲ ਪਰਮਿਸ਼ਨਾਂ ਲੈ ਲੈ ਆਉਣਾ ਪੈਂਦਾ ਹੈ।
ਉਹ ਤੇ ਏਦਾਂ ਹੀ ਆ ਨਾ, ਇਹ ਮਾਪਿਆਂ ਦੇ ਘਰ ਹੀ ਧੀਆਂ ਰਾਜ ਕਰ ਸਕਦੀਆਂ ਵਾ, ਸਹੁਰਿਆਂ ਦੇ ਘਰ ਤੇ ਫਿਰ ਉਹ ਗੱਲ ਵੀ ਬੱਝਣ ਵਾਲੀ ਗੱਲ ਹੋ ਜਾਂਦੀ ਹੈ।
ਬੱਝਣ ਵਾਲੀ ਗੱਲ, ਪੁੱਛ ਪੁੱਛ ਕੇ।
ਹਾਂ, ਤੇ ਪੁੱਛ ਕੇ ਹੀ ਤੁਰਨਾ, ਜਿੱਥੇ ਕਿਤੇ ਜਾਣਾ ਵਾ, ਪੁੱਛ ਕੇ ਜਾਣਾ ਹੁੰਦਾ ਵਾ।
ਨਾ ਹੋਏ ਤੇ ਹੈ, ਨਹੀਂ ਤੇ ਪੁੱਛ ਕੇ ਜਾਂਦੀ ਡੈਡੀ ਜੀ, ਮੈਂ ਕਿਹੜਾ ਕਿਤੇ ਜਾਣ ਡਈ ਹੈ ਤੇ ਅਜੇ ਘਰ ਹੀ।
ਚੱਲ ਕੋਈ ਨਹੀਂ ਪੁੱਤ, ਇਹਨਾਂ ਦੀ ਆਗਿਆ ਤੋਂ ਬਗੈਰ ਨਹੀਂ ਕਿਤੇ ਵੀ ਜਾਣਾ ਮੇਰੇ ਪੁੱਤ ਨੇ, ਇਹਨਾਂ ਦੀ ਆਗਿਆ ਤੋਂ ਬਗੈਰ ਨਹੀਂ ਕਿਤੇ ਵੀ ਜਾਣਾ, ਚੰਗਾ?
ਕੋਈ ਗੱਲ ਨਹੀਂ। ਹਾਂਜੀ, ਹਾਂਜੀ।
ਹਾਂ, ਕੋਈ ਨਹੀਂ।
ਮੈਂ ਏਦਾਂ ਕਰਦੀ ਆ, ਹਾਂ। ਮੰਮੀ ਨੂੰ ਪੁੱਛ ਕੇ ਤੇ ਫਿਰ ਇੱਕ ਦਿਨ ਵਾਸਤੇ ਆ ਜਾਂਦੀ, ਨਾਲੇ ਕੋਈ ਨਹੀਂ, ਤੁਹਾਨੂੰ ਮਿਲ ਜੂੰਗੀ।
ਚੱਲ ਏਦਾਂ ਕਰ ਲਈਂ ਪੁੱਤ, ਜਦੋਂ ਤੈਨੂੰ ਘਲਾਉਣਗੇ ਨਾ ਉਦੋਂ ਆਵੀਂ, ਚੰਗਾ?
ਆਹੋ, ਮੈਂ ਪੁੱਛ ਲੂੰਗੀ ਤੇ ਫਿਰ ਮੈਂ ਨਾਲੇ ਚਾਚੀ ਨੂੰ ਕਹਿ ਦੂੰਗੀ। ਹਾਂ। ਫਿਰ ਤੁਸੀਂ ਕਿੱਥੇ ਹੱਥ ਲਾਉਂਦੇ ਰਹਿਣਾ, ਆਪੇ ਚਾਚੀ ਤੁਹਾਨੂੰ ਰੋਟੀ ਲਾ ਦਿਆ ਕਰੂਗੀ।
ਚੱਲ ਕੋਈ ਨਹੀਂ, ਵੇਖ ਲੈਨੇ ਆ, ਚੰਗਾ।
<coughs>
ਮੰਮੀ ਜੀ, ਹਾਂ। ਤੇ ਮੈਂ ਹੂੰਜ ਲਿਆ ਤੇ ਮੇਰੇ ਲਈ ਚਾਹ ਹੀ ਬਣਾ ਦੋ ਹਾਂ, ਮੇਰੇ ਸੰਘ ਨੂੰ ਤੇ ਘੱਟੇ ਨੇ ਫੜ ਲਿਆ ਵਾ।
ਚਾਹ ਤੇ ਬਣਾ ਦਿੰਨੀ ਆ ਤੇ ਤੂੰ ਸੰਘ ਖੋਲ ਕੇ ਮੂੰਹ ਝਾੜੂ ਫੇਰਨ ਡਈ ਹਾਂ।
ਪਤਾ ਨਹੀਂ ਮੰਮੀ, ਘੱਟਾ ਇੱਥੇ ਜੰਮ ਗਿਆ ਜਿੱਦਾਂ, ਮੈਂ ਕਿਹਾ ਚਾਹ ਪੀਣੀ, ਥੋੜਾ ਅੰਦਰ ਚੱਲ ਜੂ, ਠਾਂ ਹੋ ਜੂਗਾ ਘੱਟਾ।
ਚੱਲ ਚਾਹ ਮੈਂ ਬਣਾ ਦਿੰਨੀ ਆ, ਮੈਂ ਭਾਂਡਾ ਛੰਨਾ ਸਾਰਾ ਕੁਝ ਮਾਂਜ ਦਿੱਤਾ ਵਾ। ਹੁਣ ਏਦਾਂ ਕਰ, ਛੇਤੀ ਛੇਤੀ ਆਟਾ ਗੁੰਨ ਕੇ ਤੇ ਸ਼ਾਹੀ ਪਨੀਰ ਬਣਾ ਲਾ। ਪਨੀਰ।
ਆਟੇ ਨਾਲ ਮੰਮੀ ਕੀ ਕਨੈਕਸ਼ਨ ਪਨੀਰ ਦਾ?
ਆਟਾ ਗੁੰਨ ਕੇ ਤੇ ਫੁਲਕੇ ਨਹੀਂ ਲਾਉਣੇ ਤੇ ਸ਼ਾਹੀ ਪਨੀਰ ਰੋਟੀਆਂ ਦੇ ਨਾਲ ਖਾਣਾ।
ਹਾਂ ਹੈ ਮੰਮੀ, ਮੇਰਾ ਤੇ ਅੱਗੇ ਗਲ ਫੜਿਆ ਗਿਆ ਤੇ ਸ਼ਾਹੀ ਪਨੀਰ ਨੇ ਤੇ ਹੋਰ ਉੱਥੇ ਬਹਿ ਜਾਣਾ ਵਾ, ਇੱਥੇ ਬੈਠਾ ਰਹਿਣਾ ਉਹਨੇ ਵੇਖੀਂ ਸਾਰਾ ਦਿਨ। ਤੇ ਮੈਂ ਬਿਮਾਰ ਹੋਊ ਮੰਮੀ, ਉੱਤੇ ਪੈਸੇ ਲੱਗਣੇ, ਸ਼ਾਹੀ ਪਨੀਰ ਰਹਿਣ ਦੇ। ਤੁਸੀਂ ਉਦੋਂ ਜਿਹੜੀ ਦਾਲ ਨਹੀਂ ਬਣਾਈ, ਉਹ ਜਿਹੜੀ ਨਿੱਕੀ ਨਿੱਕੀ ਬਰੀਕ ਬਰੀਕ ਮਸਰਾਂ ਵਾਲੀ, ਹਾਂ। ਕਿੰਨੀ ਸਵਾਦ ਬਣੀ ਮੰਮੀ, ਤੁਹਾਡੇ ਹੱਥ 'ਚ ਤੇ ਸੱਚੀ ਜਾਦੂ, ਤੁਸੀਂ ਬਣਾਓ ਹਾਂ ਦਾਲ।
ਉਹ ਬਣਾ ਲਓ ਦਾਲ, ਬੜੀ ਸਵਾਦ ਬਣਾਉਂਦੇ ਸੱਚੀ ਤੁਸੀਂ। ਸਾਬੀ ਵੀ ਆਖਣ ਡਿਆ, ਕਹਿੰਦਾ ਮੰਮੀ ਦੇ ਹੱਥਾਂ ਵਿੱਚ ਤੇ ਜਾਦੂ ਹੀ ਆ।
ਚੱਲ ਠੀਕ ਆ।
ਸ਼ਾਹੀ ਪਨੀਰ ਤੁਸੀਂ ਮੇਰਾ ਖਾਣਾ ਹੀ ਆ ਸਾਰੀ ਉਮਰ।
ਉਹ ਤੇ ਖਾਣਾ ਵਾ, ਮੁੜ ਕੇ ਕਿੱਥੋਂ ਮੈਨੂੰ ਪਚਣਾ ਵਾ? ਕਿੰਨਾ ਦਾ ਲਿਆ ਕੇ ਰੱਖਿਆ, ਉਹ ਮੁੜ ਕੇ ਖਰਾਬ ਹੋ ਜਾਣਾ। ਮੈਂ ਤੇ ਆਖਣ ਡਈ ਸੀ ਤੈਨੂੰ ਵੰਨ ਸਵੰਨਾ ਬਣਾਉਣਾ ਆਉਂਦਾ ਵਾ। ਮੈਨੂੰ ਰਾਜਵਿੰਦਰ ਆਖਣ ਡਈ ਵੀ ਭਾਬੀ ਨੂੰ ਸਾਰਾ ਕੁਝ ਬਣਾਉਣਾ ਆਉਂਦਾ ਵਾ।
ਆਉਂਦਾ ਤੇ ਹੈਗਾ ਮੰਮੀ, ਦੱਸਣ ਤੇ ਡਈ ਆ ਵੀ ਸੰਗ 'ਚ ਫਿਰ ਬੈਠਾ ਰਹਿਣਾ, ਫਿਰ ਤੁਸੀਂ ਮੈਨੂੰ ਲੈ ਕੇ ਤੁਰੇ ਫਿਰੋਗੇ ਕਢਾਉਣ ਐਵੇਂ ਹੀ।
ਉਦਣ ਵੀ ਤੇਰੇ ਮੰਮੀ ਡੈਡੀ ਆਏ, ਉਦਣ ਵੀ ਤੂੰ ਕੁਝ ਬਣਾਇਆ ਹੈਗਾ।
ਡੈਡੀ ਦਾ ਤੁਹਾਨੂੰ ਮੈਂ ਦੱਸਿਆ ਸੀ ਵੀ ਉਹਨੇ ਖਾਂਦਾ ਹੀ ਨਹੀਂ ਧੀ ਦੇ ਘਰ ਦਾ ਕੁਛ ਵੀ, ਤਾਂ ਨਹੀਂ ਸੀ ਮੈਂ ਬਣਾਇਆ।
ਚੱਲ ਠੀਕ ਆ, ਜਿੱਦਣ ਮੈਂ ਆਪਣੀ ਕੁੜੀ ਵਿਆਹੁਣੀ ਆ, ਫਿਰ ਮੈਂ ਵੀ ਨਾ ਤੋਂ ਕੁਝ ਖਾਇਆ ਕਰੂੰਗੀ।
ਉਹ ਤੇ ਡੈਡੀ ਮੇਰੇ ਬਿਰਿਆਨੀ ਖਾ ਲੈਂਦੇ, ਮੰਮੀ ਥੋੜੀ ਨਾ ਵਾ, ਤੁਸੀਂ ਖਾ ਲਿਆ ਕਰਿਓ।
ਹੁਣ ਜਿਹੜਾ ਨਹੀਂ ਖਾਂਦਾ ਨਾ ਖਾਵੇ। ਮੈਂ ਤੇ ਉਦਣ ਬਥੇਰਾ ਕੁਝ ਲਿਆ ਕੇ ਰੱਖਿਆ ਸੀ, ਉਹ ਮਰਜ਼ੀ ਤੇਰੀ, ਤੂੰ ਨਹੀਂ ਬਣਾਇਆ ਤੇ ਤੇਰਾ ਡੈਡੀ ਕਹਿੰਦਾ ਮੈਂ ਨਹੀਂ ਖਾਣਾ। ਮੈਂ ਤੇ ਭੈਣਾ ਖਾ ਲਿਆ ਕਰਨਾ ਵਾ।
ਨਹੀਂ ਨਹੀਂ ਮੰਮੀ ਜੀ, ਤੁਸੀਂ ਖਾ ਕੇ ਆਇਆ ਕਰਿਓ ਕਿ ਐ ਰੱਜ ਰੁੱਜ ਕੇ ਖਾ ਕੇ ਆਇਆ ਕਰਿਓ।
ਨਹੀਂ, ਮੈਂ ਤੇ ਲੇੜ ਮਾਰ ਕੇ ਆਇਆ ਕਰਨੇ ਆ। ਧੀਆਂ ਵੀ ਤੇ ਪੁੱਤਾਂ ਵਰਗੀਆਂ ਹੀ ਹੁੰਦੀਆਂ ਵਾ। ਮੈਂ ਨਾਲੇ ਆਪਣੇ ਪੁੱਤਾਂ ਵਾਂਗੂ ਪਾਲੀ ਆ।
ਨਹੀਂ, ਉਹ ਤੇ ਗੱਲ ਸਹੀ ਆ। ਹੁਣ ਡੈਡੀ ਨਹੀਂ ਨਾ ਖਾਂਦਾ, ਤਾਂ ਕਰਕੇ ਨਹੀਂ ਮੰਮੀ ਖਾਂਦੇ, ਨਹੀਂ ਤੇ ਘੱਟ ਤੇ ਮੇਰੀ ਮੰਮੀ ਵੀ ਨਾ ਕਰਨ, ਮੰਮੀ ਵੀ ਬਥੇਰੇ ਖਾਣ ਨੂੰ ਹੈਗੇ ਆ।
ਚੱਲ ਫਿਰ ਠੀਕ ਆ, ਮੈਂ ਦਾਲ ਬਣਾ ਦਾਂ ਤੈਨੂੰ।
ਚੱਲ ਬਣਾ ਲਓ ਫਿਰ ਮੰਮੀ, ਮੈਂ ਬਹਿ ਜਾਂ ਘੜੀ ਕੁ?
ਫਿਰ ਦਾਲ ਹੀ ਮੇਰੀ ਮਸ਼ਹੂਰ ਹੋ ਗਈ ਹਨਾ। ਜੇ ਤੈਨੂੰ ਇੰਨੀ ਸਵਾਦ ਲੱਗੀ ਤੇ ਫਿਰ ਹੋਰਨਾਂ ਨੂੰ ਵੀ ਸਵਾਦ ਲੱਗੂ, ਫਿਰ ਕੋਈ ਪ੍ਰਾਹੁਣਾ ਆਊਗਾ ਫਿਰ ਵੀ ਬਣਾਵਾਂਗੇ।
ਹਾਂ ਮੰਮੀ, ਏਦਾਂ ਹੀ ਜਦੋਂ ਪ੍ਰਾਹੁਣਾ ਆਇਆ ਕਰੋ, ਤੁਸੀਂ ਬਣਾਇਆ ਕਰੋ ਤੇ ਮੈਂ ਕਹਿ ਦਿਆ ਕਰੂੰ ਮੈਂ ਬਣਾਈ ਜ਼ਿਆਦਾ ਸਵਾਦ, ਤੁਹਾਡਾ ਹੀ ਨਾਂ ਹੋਣਾ ਵਾ। ਉਹਨਾਂ ਨੇ ਕਹਿਣਾ ਇਹਨਾਂ ਦੀ ਨੂੰਹ ਕਿੰਨੀ ਦਾਲ ਸਬਜ਼ੀ ਸਵਾਦ ਬਣਾਉਂਦੀ ਹੈ।
ਸ਼ਦੈਣੇ, ਮੈਂ ਦਾਲ ਬਣਾਇਆ ਕਰੂੰ, ਤੂੰ ਪਨੀਰ ਬਣਾਇਆ ਕਰੀਂ ਕਿ।
ਐਵੇਂ ਦੱਸ ਮੰਮੀ, ਪ੍ਰਾਹੁਣਿਆਂ ਨੂੰ ਪਨੀਰ ਖਵਾਈ ਜਾਣਾ, ਗਿੱਝੇ ਗਿੱਝੇ ਉਹਨਾਂ ਨੇ ਆ ਜਾਇਆ ਕਰਨਾ। ਮੈਂ ਤੇ ਸਵਾਦ ਵੀ ਬੜਾ ਬਣਾਉਂਦੀ, ਕੜਾਹੀ ਪਨੀਰ, ਸ਼ਾਹੀ ਪਨੀਰ, ਸਾਰਾ ਕੁਛ।
ਲੈ।
ਪਨੀਰ ਦੀ ਭੁਰਜੀ ਵੀ ਮੰਮੀ ਮੈਂ ਬੜੀ ਸਵਾਦ ਬਣਾਉਂਦੀ ਜੇ।
ਚੱਲ ਪ੍ਰਾਹੁਣਿਆਂ ਦੀ ਛੱਡ, ਪਹਿਲਾਂ ਸਾਨੂੰ ਤੇ ਬਣਾ ਕੇ ਕਿਸੇ ਦਿਨ ਖਵਾ ਲਾ।
ਕੋਈ ਨਹੀਂ ਮੰਮੀ, ਮੈਂ ਤੁਹਾਨੂੰ ਸਵੇਰੇ ਬਣਾ ਕੇ ਖਵਾਲ ਦੂੰ, ਬਸ ਮੇਰਾ ਗਲਾ ਠੀਕ ਹੋ ਜੇ ਤੇ ਦਾਲ ਰੱਖਣ ਦੋ ਨਾ ਪਹਿਲਾਂ। ਮੰਮੀ, ਚਾਹ ਬਣਾ ਲਓ ਤੁਸੀਂ।
ਚੱਲ ਠੀਕ ਹੈ, ਮੈਂ ਬਣਾਉਂਦੀ।
ਹਾਂ, ਚਾਹ ਬਣਾ ਕੇ ਲਿਆਓ।
ਕੀ ਜ਼ਮਾਨਾ ਆ ਗਿਆ, ਅੱਜ ਕੱਲ ਨੂੰਹਾਂ ਆਰਡਰ ਮਾਰਦੀਆਂ ਤੇ ਸੱਸਾਂ ਸਹਿੰਦੀਆਂ। ਪਹਿਲਾਂ ਸਾਡਾ ਜ਼ਮਾਨਾ ਸੀ ਨਾ ਜਦੋਂ ਸਾਡੀ ਸੱਸ ਸਾਡੇ ਤੇ ਆਰਡਰ ਮਾਰਦੀ ਹੁੰਦੀ ਸੀ। ਚਲੋ ਕੋਈ ਨਹੀਂ, ਬਣਾ ਦਿੰਨੇ ਚਾਹ, ਜੇ ਏਡੀ ਸਵਾਦ ਲੱਗੀ ਆ ਤੇ।
ਤੁਸੀਂ ਇੱਥੇ ਕਿਹੜੇ ਵੇਲੇ ਆਣ ਕੇ ਬਹਿ ਗਏ? ਮੈਂ ਤੁਹਾਨੂੰ ਅੰਦਰ ਲੱਭਣ ਡਈ ਸੀ।
ਤੇ ਮੈਨੂੰ ਉਦਾਂ ਬਾਹਰ ਆ ਗਿਆ, ਮੈਂ ਹਵਾ ਰੇ ਜਾ ਕੇ ਬਹਿਣਾ ਵਿਹੜੇ 'ਚ।
ਇੱਕ ਗੱਲ ਵੈਸੇ ਮੈਂ ਨਾ ਸਾਬੀ ਨੋਟ ਕੀਤੀ ਆ, ਤੁਸੀਂ ਕਦੀ ਅੰਦਰ ਲੰਮੇ ਪੈ ਜਾਂਦੇ, ਕਦੀ ਬਾਹਰ ਦੀਵਾਨ ਬੈੱਡ ਤੇ, ਕਦੀ ਇੱਥੇ ਆਣ ਕੇ ਪੈ ਜਾਂਦੇ ਜੇ ਵਿਹੜੇ 'ਚ। ਤੇ ਕੋਈ ਕੰਮ ਧੰਦਾ ਨਹੀਂ ਕਰਦੇ?
ਕੰਮ ਹੁਣ ਦਿਨ ਕੰਮਾਂ ਦੇ ਆਏ ਆ, ਹੁਣ ਪੈਲੀ ਦਾ ਕੰਮ ਸ਼ੁਰੂ ਹੋਣਾ ਤੇ ਹੁਣ ਹੀ ਕਰੂੰਗਾ।
ਹੈ ਫਿਰ ਵੀ ਕਿੰਨਾ ਕੰਮ ਹੁੰਦਾ, ਬੰਦੇ ਦਾ ਤੇ ਵੇਹਲ ਨਹੀਂ ਲੱਗਦਾ, ਤੇ ਤੁਹਾਡਾ ਕੰਮ ਨਹੀਂ ਕਰਨ ਨੂੰ ਜੀ ਕਰਦਾ?
ਕੰਮ ਕਰਨ ਨੂੰ ਡੈਡੀ ਬਾਹਰ ਹੈਗਾ ਵਾ, ਕਰੀ ਜਾਣ ਡਏ ਹਾਲੇ।
ਡੈਡੀ ਦੇ ਸਿਰ ਤੇ ਹੀ ਆਸਾਂ ਲਈ ਜਾਓ ਬਸ ਤੁਸੀਂ। ਤੇ ਨਹਾਉਂਦੇ ਧੋਂਦੇ ਵੀ ਕਿਹੜੇ ਵੇਲੇ ਜੇ?
ਉਹ ਨਹਾ ਤੇ ਮੈਂ ਸਵੇਰ ਦਾ ਲੈਣਾ ਵਾ 5 ਵਜੇ ਹੀ।
8 ਵਜੇ ਸੁੱਤੇ ਉੱਠਦੇ ਤੁਸੀਂ ਤੇ ਨਹਾਉਂਦੇ ਕਿਹੜੇ ਵੇਲੇ ਜੇ?
ਉਹ ਨਹਾ ਕੇ ਫੇਰ ਮੈਂ ਅੰਦਰ ਲੰਮੇ ਪੈ ਜਾਣਾ ਵਾਂ ਕਿ ਚੱਲ ਨਹਾ ਧੋ ਲਿਆ, ਫੇਰ 10 ਮਿੰਟ ਸੌਂ ਜਾਓ।
ਉਹਨਾਂ ਗੱਲਾਂ ਦਾ ਕੜਾਹ ਤੁਸੀਂ ਵੀ ਮੇਰੇ ਵਾਂਗੂ ਬਥੇਰਾ ਹੀ ਬਣਾ ਲੈਂਦੇ ਜੇ, ਹਨਾ?
ਤੇ ਇਹੋ ਹੀ ਸਾਰੀ ਉਮਰ ਕੀਤਾ, ਹੋਰ ਕੀ ਕੀਤਾ?
ਸਹੀ ਗੱਲ, ਅੱਗੇ ਮੈਂ ਵੀ ਅੰਦਰ ਫਸ ਚੱਲੀ, ਮੈਂ ਵੀ ਗੱਲਾਂ ਦੇ ਕੜਾਹ ਬਣਾ ਕੇ ਹੀ ਆਪਣੀ ਜਾਨ ਛਡਾ ਕੇ ਆਈ ਮੰਮੀ ਕੋਲੋਂ।
ਕਿਉਂ?
ਮੰਮੀ ਕਹਿੰਦੀ ਸ਼ਾਹੀ ਪਨੀਰ ਬਣਾ ਕੇ ਖਵਾ ਲ। ਮੇਰੀ ਜਾਣੇ ਬਲਾ, ਮੈਂ ਤੇ ਨਾਂ ਹੀ ਸੁਣੇ, ਬਣਾਉਂਦੇ ਕਿੱਦਾਂ? ਮੈਨੂੰ ਤੇ ਵੀ ਇੰਨਾ ਪਤਾ ਵੀ ਸ਼ਾਹੀ ਪਨੀਰ ਚ ਪਨੀਰ ਆ ਜਾਂਦਾ, ਤੇ ਬਾਕੀ ਆ ਸ਼ਾਹੀ ਸ਼ੂਹੀ ਕੀ ਪੈਂਦਾ, ਮੈਨੂੰ ਤੇ ਵੀ ਨਹੀਂ ਪਤਾ।
ਉਹ ਇਹਨਾਂ ਨੇ ਕਿਹੜਾ ਕਦੀ ਖਾਧਾ, ਇਹਨਾਂ ਨੂੰ ਭੁਰਜੀ ਬਣਾ ਕੇ ਵਿੱਚ ਪਾਣੀ ਪਾ ਕੇ ਫੜਾ ਦੇਣਾ ਏ।
ਏਦਾਂ ਚੱਲ ਜੂ ਕੰਮ?
ਆਹੋ।
ਚੱਲ ਆ ਵੀ ਤਾਂ ਵੀ ਗੱਲ ਬਣ ਗਈ ਜੀ। ਤੇ ਸਿਆਪਾ ਤੇ ਭੁਰਜੀ ਦਾ, ਹੁਣ ਭੁਰਜੀ ਚ ਕੀ ਕੀ ਪੈਂਦਾ ਵਾ?
ਭੁਰਜੀ ਸਬਜ਼ੀ ਵਾਂਗੂ ਸੁੱਕੀ ਬਣਨੀ ਆ ਕਿ।
ਚੱਲ ਮੈਂ ਟਰਾਈ ਮਾਰੂੰ ਕਿਸੇ ਦਿਨ, ਮੰਮੀ ਨੂੰ ਨਾ ਭੇਜ ਦੀਂ ਕਿਤੇ ਆਂਢ ਗੁਆਂਢ ਚ, ਤੇ YouTube ਲਾ ਕੇ ਨਾ ਖੋਲ ਕੇ ਲਾਗੇ ਰਸੋਈ ਚ ਰੱਖ ਕੇ ਤੇ ਬਣਾ ਦਿੰਨੀ ਆ।
ਆਹੋ।
ਚੱਲ ਤਾਂ ਆ ਚੰਗਾ ਕੀਤਾ।
ਸਾਰੀਆਂ ਚੀਜ਼ਾਂ ਫੋਨ ਤੇ ਲੱਭ ਜਾਂਦੀਆਂ ਵਾ।
ਆ ਵੈਸੇ ਤੁਸੀਂ ਵਧੀਆ ਦੱਸਤਾ ਮੈਨੂੰ, ਵੀ ਇਹਨਾਂ ਨੇ ਕਦੀ ਸ਼ਾਹੀ ਪਨੀਰ ਖਾਧਾ ਹੀ ਨਹੀਂ ਹੈ ਤੇ ਇਹਨਾਂ ਨੂੰ ਪਤਾ ਹੀ ਨਹੀਂ ਹੈ।
ਦਿਮਾਗ ਦਮੂਗ ਵਰਤ ਲਿਆ ਕਰੋ।
ਵਿਹਲੇ ਲੱਗਦਾ ਤੁਸੀਂ ਬੈਠੇ ਦਿਮਾਗ ਹੀ ਵਰਤਦੇ ਜੇ।
ਤੇ ਮੈਂ ਸਾਰੀ ਦਿਹਾੜੀ ਫੋਨ ਹੀ ਚਲਾਉਣਾ ਹੁੰਦਾ, ਇਹੋ ਕੁਝ ਹੀ ਵੇਖਣਾ ਹੁੰਦਾ।
ਪਰ ਏਦਾਂ ਬੁਰੇ ਲੱਗੀਦਾ, ਰਾਜਵਿੰਦਰ ਵੀ ਨਾ ਸੱਚਾ ਅੱਕ ਕੇ ਹੀ ਤੁਹਾਡੇ ਹੱਥੋਂ ਬੋਲਦੀ ਜੇ।
ਓਏ ਉਹ ਤੇ ਜਾਣ ਕੇ ਐਵੇਂ ਸਾਡੇ ਸਿੰਗ ਫਸੇ ਰਹਿੰਦੇ ਆ।
ਪਰ ਉਹ ਚਲ ਗਈ, ਏਦਾਂ ਨਾ ਸੁੰਨਾ ਸੁੰਨਾ ਜਿਹਾ ਹੀ ਲੱਗਣ ਡਿਆ ਘਰ, ਖਾਲੀ ਖਾਲੀ ਜਿਹਾ।
ਮੈਂ ਵੀ 3 ਦਿਨ ਹੋ ਗਏ ਲੜਾਈ ਜੀ ਨਹੀਂ ਕੀਤੀ, ਹੁਣ ਮੰਮੀ ਨਾਲ ਮਾੜਾ ਜਿਹਾ ਬਹਿਸ ਬਸਾਈ ਕੀਤੀ, ਪਰ ਰਾਜਵਿੰਦਰ ਨਾਲ ਹੀ ਲੜਾਈ ਕਰਨ ਦਾ ਮਜ਼ਾ ਆਉਂਦਾ।
ਹਾਂ ਨਾ, ਮੇਰੇ ਵਾਹਵਾ ਰੌਣਕ ਜਿਹੀ ਲੱਗੀ ਰਹਿੰਦੀ। ਕਰੋ ਹਾਂ ਫੋਨ ਰਾਜਵਿੰਦਰ ਨੂੰ, ਜਾਂ ਮੈਨੂੰ ਫੜਾਓ ਫੋਨ, ਮੈਂ ਉਹਨੂੰ ਕਰਾਂ ਵੀ ਆ ਜਾ ਹੁਣ, ਬਥੇਰਾ ਰਹਿ ਲਿਆ ਵਾ। ਜੀ ਨਹੀਂ ਲੱਗਣ ਡਿਆ, ਰੌਣਕ ਜਿਹੀ ਚਲ ਗਈ। ਹਾਏ, ਹੁਣ ਤੇ ਉੱਥੇ ਨਾਨਕੇ ਗਈ ਆ। ਸਾਬੀ, ਜਦੋਂ ਕੱਲ ਨੂੰ ਉਹਦਾ ਵਿਆਹ ਕਰ ਦਾਂਗੇ ਤੇ ਫੇਰ ਆਪਾਂ ਕਿੱਦਾਂ ਕੱਢਿਆ ਕਰਾਂਗੇ, ਟਾਈਮ ਪਾਸ ਕਿੱਦਾਂ ਹੋਇਆ ਕਰੂਗਾ?
ਉਹ ਕਿਤੇ ਨਹੀਂ, ਇਹਨੇ ਹਲੇ ਕਿੱਥੇ ਵਿਆਹੀ ਜਾਣਾ, ਹਲੇ ਨਹੀਂ 3-4 ਸਾਲ ਜਾਂਦੀ ਕਿਤੇ।
ਵਿਆਹੀ ਤੇ ਜਾਣਾ ਹੀ ਆ ਨਾ, ਪਰ ਫਿਰ ਮੈਂ ਲਾਉਂਦੀ ਰਾਜਵਿੰਦਰ ਨੂੰ ਫੋਨ, ਪੁੱਛਦੀ ਆ।
ਚੱਲ ਖਿਚੜੀ ਤੇ ਗਈ ਉਹ ਬਣ, ਬਣ ਤੇ ਬਹੁਤ ਸਖਤ ਜਿਹੀ ਗਈ ਮੇਰੇ ਕੋਲ। ਚੱਲ ਕੋਈ ਨਹੀਂ, ਇਹਦੇ ਨਾਲ ਗੁਜ਼ਾਰਾ ਕਰਾਂਗੇ। ਤੇ ਚਾਹ ਵੀ ਬਣ ਗਈ ਹੁਣ, ਖਿਚੜੀ ਖਾ ਕੇ ਤੇ ਮਗਰੋਂ ਪੀਨੇ ਆ ਚਾਹ। ਤੇ ਕੁੜੀ ਨੂੰ ਫੋਨ ਕੀਤਾ, ਕੁੜੀ ਵੀ ਨਹੀਂ ਉਹ ਆਈ। ਮੈਂ ਆਖਿਆ ਸੀ ਵੀ ਆ ਜਾਵੀਂ, ਆਂਹਦੀ ਚੰਗਾ ਆਊਂਗੀ। ਤੇ ਗਵਾਂਢੀ ਉਹ ਆਪਣਾ ਰੋਟੀ ਪਾਣੀ ਖਾ ਕੇ ਤੇ ਫਿਰ ਕਿਤੇ ਰੋਟੀ ਦੇਣ ਆਉਂਦੇ ਆ। ਜਦੋਂ ਉਹਨੂੰ ਰੋਟੀ ਦੇਣ ਆਉਂਦੇ, ਉਦੋਂ ਤੇ ਮੁੜ ਕੇ ਦੋਹਰੇ ਭੁੱਖ ਲੱਗ ਜਾਂਦੀ ਆ। 12 ਵਜੇ ਤੇ ਰੋਟੀ ਪੁੱਛਦੇ ਆ। ਲੈ ਹਾਂ ਕਾਨੇ ਗੜਵੀ ਬਣੀ ਉਹ ਚਾਹ, ਤੇ ਹੁਣ ਪੀਨੇ ਆ। ਹੁਣ ਬਣ ਵੀ ਵਾਹਵਾ ਹੀ ਗਈ ਆ ਤੇ ਮੇਰੇ ਕੋਲ ਨਾ ਹੋ ਗਿਆ ਤੇ ਮੁੜ ਕੇ ਗਰਮ ਕਰਕੇ ਪੀ ਲਾਂਗੇ ਕਿ ਆ ਗਈ ਆ। ਹੁਣ ਮੈਂ ਰੱਖਾਂ ਕੱਪ, ਵੇਖਾਂ ਮਿੱਠਾ। ਕੁਛ ਨਹੀਂ, ਮੈਂ ਨਾ ਜਨਾਨੀ ਤੋਂ ਬਗੈਰ ਵੀ ਘਰ ਕਾਹਦਾ ਵਾ? ਜਨਾਨੀਆਂ ਹੀ ਆ ਭਾਊ ਕੰਮ ਕਰਦੀਆਂ ਤੇ ਚੰਗੀਆਂ ਲੱਗਦੀਆਂ ਚੌਂਕੇ ਦੇ ਵਿੱਚ, ਸੋਹਣੀਆਂ ਲੱਗਦੀਆਂ। ਵੇਖਾਂ ਹੁਣ ਕਿੰਨੇ ਕੁ ਮਿੱਠਾ ਪਿਆ ਵਾ।
ਬਣੀ ਓ ਘੈਂਟ ਚਾਹ। ਇਹੋ ਚਾਹ ਕਿਤੇ ਆਣ ਅੱਜ ਸੁੱਖ ਤੇ ਪੀ ਲੇ, ਵੇਖੇ ਫਿਰ ਵੀ ਡੈਡੀ ਨੇ ਵੀ ਚਾਹ ਬਣਾਈ ਅੱਜ। ਪਹਿਲਾਂ ਖਿਚੜੀ ਖਾ ਲਾਂ, ਫਿਰ ਗੱਲ ਕਰਾਂ ਹੋਰ। ਪਰ ਇਹ ਖਿਚੜੀ ਮੇਰੇ ਕੋਲ ਜ਼ਿਆਦਾ ਹੀ ਬਣ ਗਈ, ਮੈਨੂੰ ਤਾਂ ਲੱਗਦਾ 3 ਦਿਨ ਨਹੀਂ ਮੁੱਕਣੀ ਮੇਰੇ ਕੋਲ। ਚੱਲ ਭਾਈ, ਸਖਤ ਜਿਹੀ ਬਣੀ ਕੁਛ। ਵਾਹਿਗੁਰੂ। ਚੱਲ ਬਹਿ ਕੇ ਖਾਂਦੇ ਆਂ ਹੁਣ। ਆਹ ਤੇ ਬੜੀ ਘੈਂਟ ਬਣੀ ਓਏ। ਜਾਣੇ ਅਣਜਾਣੇ 'ਚ ਹੀ ਲੂਣ ਲਾਣ ਪਾਇਆ ਇਹਦੇ ਵਿੱਚ ਤੇ ਵਧੀਆ ਬਣ ਗਿਆ ਸਗੋਂ, ਲੂਣ ਨਾ ਘੱਟ ਤੇ ਨਾ ਵੱਧ।
ਇਹ ਬੈਲ ਤੇ ਜਾਣ ਡਈ, ਫੋਨ ਹੀ ਨਹੀਂ ਚੁੱਕਣ ਡਈ।
ਇੱਧਰ ਉੱਧਰ ਰੱਖਿਆ ਹੋਣਾ ਕਿਤੇ।
ਹੈ ਨਹੀਂ ਚੁੱਕਿਆ ਇਹਨੇ।
ਬੋਲੀ ਆ ਉਦਾਂ ਹੀ।
ਬੋਲੀ ਤੇ ਨਹੀਂ।
ਚਲਾਉਣ ਨਹੀਂ।
ਤੁਹਾਨੂੰ ਕੀ ਕਹਿੰਦੀ ਆ? ਮੇਰੀ ਗੱਲ ਸੁਣੋ, ਕੰਮ ਧੰਦਾ ਤਾਂ ਤੁਸੀਂ ਕੋਈ ਕਰਦੇ ਨਹੀਂ ਜੇ, ਵਿਹਲੇ ਰਹਿੰਦੇ ਸਾਰਾ ਦਿਨ, ਇੱਕ ਕੰਮ ਹੀ ਕਰ ਦੋ ਹਾਂ। ਮੇਰੀਆਂ ਰੀਲਾਂ ਹੀ ਬਣਾ ਦੋ ਹਾਂ। ਅੱਗੇ ਮੈਂ ਜਦੋਂ ਕੁਆਰੀ ਹੁੰਦੀ ਸੀ ਨਾ, ਇੰਨੇ ਸਟੇਟਸ ਲਾਉਂਦੀ ਹੁੰਦੀ ਸੀ ਤੇ ਮੇਰੀ ਮਾਸੀ ਨੇ ਜਦੋਂ ਮੈਂ ਸਟੇਟਸ ਲਾਉਣਾ, ਨਾਲ ਹੀ ਦਿਲ ਸੈਂਡ ਕਰ ਦੇਣਾ। ਮੈਂ ਕਹਿਣਾ ਮੇਰੇ ਰਿਸ਼ਤੇਦਾਰ ਵੀ ਬੜੇ ਖੁਸ਼ ਹੁੰਦੇ ਵੀ ਤੇਰੀ ਭਣੇਵੀਂ ਕਿੰਨੀਆਂ ਸੋਹਣੀਆਂ ਰੀਲਾਂ ਬਣਾ ਬਣਾ ਪਾਉਂਦੀ ਆ। ਆ ਵਿਆਹ ਤੋਂ ਬਾਅਦ ਤੇ ਮੈਂ ਕਦੀ ਕੋਈ ਪਾਈ ਨਹੀਂ, ਹੁਣ ਤੇ ਸਗੋਂ ਮੌਕਾ ਸੀ।
ਬਣਾ ਹੀ।
ਉੱਪਰੋਂ ਲਿਆਇਓ ਖਿੱਚ ਕੇ ਚੰਗਾ ਕੈਮਰਾ। ਮੈਂ ਬਵਾਂ?
ਹਾਂ।
ਚੱਲ ਮੈਂ ਬਹਿਨੀ ਏਦਾਂ ਕਰਕੇ ਨਾ। ਸੋਚਦੀ ਆ, ਜਿੱਦਾਂ ਸੋਚਦੇ ਨਹੀਂ ਹੁੰਦੇ ਬੈਠੇ ਆ, ਏਦਾਂ ਵਧੀਆ ਜਿਹੇ ਤਰੀਕੇ ਨਾਲ ਬਣਾਇਓ ਚੰਗਾ। ਫਿਰ ਮੈਂ ਕੋਈ ਵਧੀਆ ਜਿਹਾ ਸੌਂਗ ਲਾ ਲੂੰਗੀ ਉੱਤੇ। ਏਦਾਂ ਕਰਦੀ ਮੈਂ ਚੂੜੇ ਤੇ ਚੁੱਕਿਆ।
ਸਟਾਰਟ।
ਬਣਾਓ ਵਧੀਆ ਜਿਹੀ ਰੀਲ।
ਹੈਂ, ਕਿੱਡੀ ਚਲਾਕ, ਮੈਨੂੰ ਚਾਹ ਬਣਾਉਣ ਡਾਹ ਗਈ ਆ। ਅਹੇ ਮੇਰੇ ਸੰਘ 'ਚ ਘੱਟਾ ਵੜਿਆ ਤੇ ਆਹ ਪਤਾ ਨਹੀਂ ਕੀ ਕਰਨ ਡੈ ਪਏ ਆ ਦੋਵੇਂ ਜਣੇ। ਉਹਨੂੰ ਨਾਲ ਕੰਮ ਲਾਇਆ ਨਿਕੰਮੇ ਨੂੰ, ਜਿਹੜਾ ਕੋਈ ਕੰਮ ਨਹੀਂ ਕਰਦਾ। ਚਾਹ ਤੇ ਬਾਅਦ ਚ ਬਣਾ ਕੇ ਖੜਦੀ, ਮੈਂ ਇਹਨਾਂ ਨੂੰ ਤੇ ਪੁੱਛਾਂ ਕਰਨ ਕੀ ਡਏ ਆ।
ਸਹੀ ਬਣ ਡਈ ਆ?
ਸੋਹਣੀ ਬਣਦੀ, ਵੇਖੋ ਤੁਸੀਂ ਦੱਸੋ ਨਾ।
ਨਹੀਂ, ਇੱਧਰ ਤੇ ਸਹੀ ਆ।
ਚੱਲ ਠੀਕ ਹੈ, ਵਧੀਆ ਬਣ ਗਈ ਹੈ ਨਾ? ਲਿਆਓ ਮੈਨੂੰ ਦਓ, ਮੈਂ ਚੈੱਕ ਕਰ ਲਾਂ।
ਹਲੇ ਤੇ ਬਣ ਡਈ ਸੀ।
ਲੈ ਮੈਨੂੰ ਕੀ ਪਤਾ।
ਕੀ ਕਰਨ ਡਏ ਆ ਤੁਸੀਂ?
ਮੰਮੀ, ਮੈਂ ਤੇ
ਰੀਲਾਂ ਹੁੰਦੀਆਂ ਵਾ।
ਸਟੇਟਸ ਲਾਉਣੇ ਸੀ ਮੰਮੀ ਮੈਂ ਫੋਨ ਤੇ, ਬੜੇ ਦਿਨ ਹੋ ਗਏ ਕੋਈ ਸਟੇਟਸ ਨਹੀਂ ਲਾਇਆ।
ਮੇਰੀ ਤੇ ਕਦੀ ਕੋਈ ਰੀਲ ਬਣਾ ਕੇ ਦਿੱਤੀ ਨਹੀਂ ਵੇ ਤੂੰ।
ਤੇ ਮੇਰੀ ਤੇ ਮੰਮੀ ਦੀ ਬਣਾ ਲਿਓ, ਮੈਂ ਨਾਲੇ ਸਟੇਟਸ ਉਹ ਲਾ ਦਿੰਨੀ ਗਾਣਾ, ਮੇਰੀ ਸੱਸ ਸਹੇਲੀਆਂ ਵਰਗੀ, ਮੈਂ ਮੌਜਾਂ ਕਰਦੀ ਨੀ ਕੁੜੀਓ।